ਹਾਂਜੀ ਸਰ।
ਕੱਲ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਜਿਹੜੀ ਆ, ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ, ਤੇ ਉੱਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ, ਕੁਝ ਕੈਮਰਿਆਂ ਵਾਲੇ ਸੀ, ਕੁਝ ਦੂਜੇ ਵਿਅਕਤੀ ਝਗੜ ਰਹੇ ਸੀਗੇ, ਜਿਨ੍ਹਾਂ ਨੂੰ ਛਡਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਉਹ ਅੱਗੇ ਹੋਇਆ ਤੇ ਉਹਨਾਂ ਦਾ ਜਿਹੜੇ ਝਗੜ ਰਹੇ ਸੀ, ਇਹਨਾਂ ਦੇ ਵੀ ਗਲ ਪੈ ਗਏ ਤੇ ਇਹਨਾਂ ਦੇ ਸੱਟਾਂ ਲਾ ਦਿੱਤੀਆਂ, ਜਿਹਦੇ ਵਿੱਚ ਗੁਰਿੰਦਰ ਲਾਲ ਨੇ, ਉੱਥੋਂ ਦੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ, ਇਹ ਤੇ ਇਹਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ, ਇਹਨਾਂ ਦੇ ਵੀ ਸੱਟਾਂ ਲੱਗੀਆਂ। ਤੇ ਜਿਹਦੇ ਕਰਕੇ ਕੱਲ ਅਸੀਂ ਪਰਚਾ ਉਹਦਾ ਦੇ ਦਿੱਤਾ ਸੀਗਾ, ਮੁਕੱਦਮਾ ਨੰਬਰ ਸਾਡਾ 130 ਆ, ਥਾਣੇ ਕੋਤਵਾਲੀ ਦੇ ਦਿੱਤਾ ਸੀਗਾ। ਤੁਰੰਤ ਕਾਰਵਾਈ ਕਰਦਿਆਂ ਜਿਹੜੀ ਥਾਣਾ ਕੋਤਵਾਲੀ ਦੀ ਪੁਲਿਸ ਆ, ਉਹਨੇ ਮਤਲਬ ਕਿ 10-12 ਘੰਟਿਆਂ ਦੇ ਵਿੱਚ ਹੀ ਜਿਹੜੇ ਮੇਨ ਦੋਸ਼ੀ ਆ ਤਿੰਨ, ਉਹਨਾਂ ਨੂੰ ਅਰੈਸਟ ਕਰ ਲਿਆ, ਉਹਨੇ ਅਰੈਸਟ ਪਾ ਦਿੱਤੀ ਗਈ ਹੈ। ਇਹ 'ਚ ਇੱਕ ਕਰਨ ਹੈ, ਕੈਪਟਨ ਕਹਿੰਦੇ ਉਹਨੂੰ, ਹਾਲਗੇਟ ਦਾ ਰਹਿਣ ਵਾਲਾ ਹੈ। ਇੱਕ ਜਸਕਰਨ ਆ, ਉਹ ਕਟਰਾ ਪਰਜਾ ਹਾਥੀ ਗੇਟ ਦਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਨਪ੍ਰੀਤ ਹੈ, ਉਹ ਜਿਹੜਾ ਫਤਿਹ ਸਿੰਘ ਕਲੋਨੀ ਦਾ ਰਹਿਣ ਵਾਲਾ ਹੈ। ਤੇ ਇਹਨਾਂ ਦੀ ਪੇਸ਼ ਅਦਾਲਤ ਕਰਾਂਗੇ ਤੇ ਅਗਲੀ ਕਾਰਵਾਈ ਚੱਲ ਰਹੀ ਹੈ।